ਹਲਕਾ ਪੱਛਮੀ ਦੇ ਅਧੀਨ ਆਉਂਦੇ ਇਲਾਕਾ ਢਪਈ ਵਿਖੇ ਉਸ ਸਮੇਂ ਸਹਿਮ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਭਾਰਤ ਪਾਕਿਸਤਾਨ ਵੰਡ ਤੋਂ ਪਹਿਲਾਂ ਦੀ ਬਣੀ ਮਸੀਤ ਦੀ ਛੱਤ ਬਰਸਾਤ ਕਾਰਨ ਡਿੱਗ ਪਈ। ਇਸ ਸੰਬੰਧੀ ਗੱਲ ਕਰਦਿਆਂ ਨੌਜਵਾਨ ਕਾਂਗਰਸੀ ਆਗੂ ਗੌਰਵ ਕਲਹੋਤਰਾ ਨੇ ਦੱਸਿਆ ਕਿ ਇਹ ਮਸੀਤ ਭਾਰਤ ਪਾਕਿਸਤਾਨ ਦੀ ਵੰਡ ਤੋਂ ਪਹਿਲਾਂ ਦੀ ਬਣੀ ਹੋਈ ਸੀ ਤੇ ਇਲਾਕਾ ਵਾਸੀ ਇਸ ਮਸੀਤ ਅੰਦਰ ਖੁਸ਼ੀ ਗਮੀ ਦੇ ਮੌਕੇ ਆਪਣੇ ਪ੍ਰੋਗਰਾਮ ਕਰਦੇ ਆ ਰਹੇ ਹਨ। ਪਿਛਲੇ ਲੰਮੇ ਸਮੇਂ ਤੋਂ ਇਸ ਮਸੀਤ ਦੀ ਹਾਲਤ ਬਹੁਤ ਖਸਤਾ ਹੋ ਚੁੱਕੀ ਸੀ, ਜਿਸ ਦੇ ਚੱਲਦੇ ਸਮੇਂ ਦੀਆਂ ਸਰਕਾਰਾਂ ਨੂੰ ਇਸ ਦੀ ਮੁਰੰਮਤ ਕਰਨ ਦੀ ਗੁਹਾਰ ਲਗਾਈ ਗਈ ਸੀ, ਪਰ ਉਸ ਦੇ ਬਾਵਜੂਦ ਕਿਸੇ ਦੇ ਕੰਨ ਤੇ ਜੂੰ ਤੱਕ ਨਹੀਂ ਸਰਕੀ, ਜਿਸ ਦਾ ਨਤੀਜਾ ਅੱਜ ਮਾਮੂਲੀ ਬਰਸਾਤ ਕਾਰਨ ਇਸ ਦੀ ਛੱਤ ਡਿੱਗ ਪਈ। ਉਹਨਾਂ ਕਿਹਾ ਕਿ ਜਦੋਂ ਓਮ ਪ੍ਰਕਾਸ਼ ਸੋਨੀ ਹਲਕਾ ਪੱਛਮੀ ਦੇ ਵਿਧਾਇਕ ਸੀ, ਉਸ ਸਮੇਂ ਮਸੀਤ ਅੰਦਰ ਪੀਣ ਵਾਲੇ ਪਾਣੀ ਦੀ ਵਿਵਸਥਾ ਕੀਤੀ ਗਈ ਸੀ ਤੇ ਇਲਾਕਾ ਵਾਸੀ ਆਪਣੇ ਘਰਾਂ ਲਈ ਪੀਣ ਵਾਲਾ ਪਾਣੀ ਇੱਥੋਂ ਲੈ ਕੇ ਗੁਜ਼ਾਰਾ ਕਰਦੇ ਆ ਰਹੇ ਹਨ। ਉਹਨਾਂ ਅੱਗੇ ਗੱਲ ਕਰਦਿਆਂ ਕਿਹਾ ਕਿ ਮਸੀਤ ਦੀ ਮੁਰੰਮਤ ਲਈ ਕਾਂਗਰਸ ਸਰਕਾਰ ਸਮੇਂ ਗ੍ਰਾਂਟ ਆਈ ਸੀ, ਪਰ ਇਲਾਕਾ ਕੌਂਸਲਰ ਵੱਲੋਂ ਇਸ ਦੀ ਵਰਤੋਂ ਨਹੀਂ ਕੀਤੀ ਗਈ, ਜਿਸ ਕਾਰਨ ਅੱਜ ਇੱਕ ਮਾਮੂਲੀ ਬਰਸਾਤ ਕਾਰਨ ਛੱਤ ਡਿੱਗ ਪਈ ਹੈ। ਉਹਨਾਂ ਕਿਹਾ ਕਿ ਇਸ ਸੰਬੰਧੀ ਉਹਨਾਂ ਵੱਲੋਂ ਮੌਜੂਦਾ ਸਰਕਾਰ ਦੇ ਵਿਧਾਇਕ ਨੂੰ ਵੀ ਗੁਹਾਰ ਲਗਾਈ ਗਈ ਹੈ, ਪਰ ਉਹਨਾਂ ਵੱਲੋਂ ਵੀ ਇਲਾਕਾ ਵਾਸੀਆਂ ਦੀ ਮੰਗ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਉਹਨਾਂ ਮੰਗ ਕਰਦਿਆਂ ਕਿਹਾ ਕਿ ਮਸੀਤ ਦੀਆਂ ਦੀਵਾਰਾਂ ਵੀ ਪੁਰਾਣੀਆਂ ਤੇ ਖੋਖਲੀਆਂ ਹੋਣ ਕਾਰਨ ਡਿੱਗਣ ਕਿਨਾਰੇ ਹਨ। ਇਸ ਤੋਂ ਪਹਿਲਾਂ ਕਿ ਕੋਈ ਵੱਡਾ ਹਾਦਸਾ ਵਾਪਰ ਜਾਵੇ, ਮਸੀਤ ਦੀ ਬਿਲਡਿੰਗ ਦੀ ਪੁਰਾਤਨ ਦਿੱਖ ਅਨੁਸਾਰ ਨਵੀਂ ਉਸਾਰੀ ਕਰਵਾਈ ਜਾਵੇ, ਤਾਂ ਜੋ ਇਲਾਕਾ ਵਾਸੀ ਆਪਣੇ ਖੁਸ਼ੀ ਗਮੀ ਦੇ ਸਾਰਥਾਂ ਨੂੰ ਪਹਿਲਾਂ ਦੀ ਤਰ੍ਹਾਂ ਕਰ ਸਕਣ।
ਸੁਰਿੰਦਰਪਾਲ ਜੀ। ਮੇਰਾ ਘਰ ਹੀ ਨਾਲ ਮਸਜਿਦ ਦੇ ਹੈ, ਇਹ ਦੂਸਰੀ ਸਾਈਡ ਤੇ।
ਹਾਂਜੀ।
ਇਹ ਇੱਥੇ ਨਾ ਹਰ ਵੇਲੇ ਮਤਲਬ ਦੁਪਹਿਰ ਨੂੰ ਵੀ ਵੈਸੇ ਰਸਤਾ ਬਣਿਆ ਦੋਵਾਂ ਪਾਸੇ, ਇੱਧਰ ਆਉਂਦੇ ਜਾਂਦੇ ਰਹਿੰਦੇ ਨੇ ਬੰਦੇ, ਬੱਚੇ ਵੀ ਆਉਂਦੇ ਨੇ, ਕੋਈ ਲੰਘਦਾ ਜਾਂਦਾ ਵੀ ਆਉਂਦਾ, ਕਿਸੇ ਮੌਕੇ ਮੁੰਡੇ ਹੀ ਅੰਦਰ ਆਣ ਕੇ ਬਹਿ ਜਾਂਦੇ ਆ। ਅੱਜ ਮੀਂਹ ਦੀ ਖਾਤਰ ਇੱਥੇ ਕੋਈ ਵੜਿਆ ਨਹੀਂ, ਜੇ ਕੋਈ ਵੜਿਆ ਵੀ ਆ ਤਾਂ ਉਹ ਇਹਨੇ ਮੁੰਡੇ ਨੇ ਕਹਿ ਤਾ ਵੀ ਤੁਸੀਂ ਇੱਥੋਂ ਨਿਕਲ ਜਾਓ।
ਉਹ ਪਹਿਲੋਂ ਇਹਦੇ ਨਾਲ ਕੋਈ ਲੱਗੇ ਗੱਲ ਕਰਨ, ਉਹ ਮੁੜ ਕੇ ਜਦੋਂ ਵੇਖਿਆ ਵੀ ਕੋਈ ਡਿੱਗਣ ਤੇ ਆ ਗਿਆ ਜਾਂ ਫਿਰ ਭੱਜ ਗਏ, ਨਿਕਲ ਪਏ ਬਾਹਰ, ਤੇ ਨਹੀਂ ਤੇ ਇਹ ਪੰਜ ਚਾਰ ਪੰਜ ਜਣੇ ਦੌੜ ਜਾਣੇ ਸੀ ਅੰਦਰ ਅੱਜ। ਇਹ ਜੀ ਵੇਖੋ ਜੀ, ਸਾਡੇ ਜਿਹੜੇ ਬਜ਼ੁਰਗ ਆ, ਸਨ ਸੰਤਾਲੀ ਦੇ ਇੱਥੇ ਆਏ ਸੀ ਪਾਕਿਸਤਾਨ ਵਾਲੇ ਪਾਸਿਓਂ, ਪਰ ਇਹ ਨਹੀਂ ਸਾਨੂੰ ਪਤਾ ਵੀ ਉਹਨਾਂ ਤੋਂ ਪਹਿਲਾਂ ਦੀ ਕਦੋਂ ਦੀ ਆ।
ਠੀਕ ਹੈ ਜੀ।
ਔਰ ਅੱਜ ਤੋਂ ਕੋਈ ਦਸ ਪੰਦਰਾਂ ਸਾਲ ਪਹਿਲੋਂ ਅਸੀਂ ਸੋਨੀ ਸਾਹਿਬ ਕੋ ਗਏ ਹਾਂ, ਸੋਨੀ ਸਾਹਿਬ ਕੋ ਗਏ ਹਾਂ ਅਸੀਂ, ਪਰ ਸੋਨੀ ਸਾਹਿਬ ਨੇ ਸਾਨੂੰ ਬੜਾ ਸਾਥ ਦਿੱਤਾ। ਇਹਦੇ ਅੰਦਰ ਕੁਝ ਵੀ ਨਹੀਂ ਸੀ, ਪਾਣੀ ਪੂਣੀ ਵੀ ਨਹੀਂ ਹੈਗਾ। ਫਿਰ ਉਹਨਾਂ ਸਾਨੂੰ ਮੋਟਰ ਮੋਟਰ ਲਵਾ ਕੇ ਦਿੱਤੀ। ਚਲੋ ਮੋਟਰ ਲੱਗਣ ਦੇ ਨਾਲ ਅੱਗੇ ਇਹ ਮਤਲਬ ਸਾਡਾ ਗਰੀਬ ਜਿਹਾ ਤਬਕਾ ਸੀ, ਪਾਣੀ ਕਿਸੇ ਦੇ ਘਰ ਨਹੀਂ ਹੈਗਾ। ਫਿਰ ਇਸ ਮੋਟਰ ਨੇ ਸਾਨੂੰ ਕਾਫੀ ਘਰਾਂ ਨੂੰ ਮਤਲਬ ਪਾਣੀ ਪਾਣੀ ਦਿੱਤਾ। ਉਸ ਤੋਂ ਬਾਅਦ ਫਿਰ ਅੰਦਰ ਵੀ ਇਹਦੀ ਜੋ ਬਣਨਾ ਸੀ ਦਾ ਬਣਾਇਆ, ਦਰਵਾਜ਼ੇ ਲਵਾਏ, ਗੇਟ ਲਵਾਏ, ਸਾਰਾ ਕੁਝ ਲਵਾ ਦਿੱਤਾ। ਉਸ ਤੋਂ ਬਾਅਦ ਕਿਸੇ ਨੇ ਇਹਦੀ ਸਾਰ ਨਹੀਂ, ਸੋਨੀ ਸਾਹਿਬ ਤੋਂ ਬਾਅਦ ਕਿਸੇ ਨੇ ਸਾਰ ਨਹੀਂ ਲਈ। ਜਿਹੜੇ ਕੋਈ ਕਾਉਂਸਲਰ ਵੀ ਬਣੇ ਨੇ, ਉਹਨਾਂ ਪੁੱਛਿਆ ਕਿਛੇ ਨਹੀਂ ਹੈਗਾ।
ਨਿਰਮਲਾ ਆਹ ਨਾਲ ਹੀ ਘਰ ਆ, ਮਸੀਤ ਦੇ ਨਾਲ ਹੀ ਘਰ ਆ।
ਇਹ ਗਲੀ ਮਸੀਤ ਦੇ ਨਾਲ ਹੀ ਘਰ ਹੈ।
ਹਾਂਜੀ।
ਇੱਥੇ ਹੀ ਅਸੀਂ ਵਿਆਹ ਆਏ ਹਾਂ ਤੇ ਇੱਥੇ ਹੀ ਅਸੀਂ ਖਤਮ ਹੋ ਚੱਲੇ ਆ। ਸਾਨੂੰ ਨਹੀਂ ਇਹ ਪਤਾ ਕਦੋਂ ਦੀ ਬਣੀ ਦੀ ਹੈ।
ਹਾਂ।
ਇਹ ਅੱਜ ਪਤਾ ਨਹੀਂ ਉੱਥੋਂ ਥੱਲੇ ਮੀਂਹ ਆਇਆ ਤੇ ਥੱਲੇ ਡਿੱਗ ਗਈ ਹੈ।
ਹੂੰ।
ਅਸੀਂ ਤੇ ਦੌੜ ਕੇ ਅ- ਆਪਣੇ ਘਰਾਂ ਤੋਂ ਬਾਹਰ ਆਏ ਵੀ ਇਹ ਕੀ ਆਵਾਜ਼ ਆਈ ਹੈ, ਤੇ ਵੇਖਿਆ ਤਾਂ ਮਸੀਤ ਡਿੱਗੀ ਦੀ ਹੈ।
ਠੀਕ ਹੈ ਜੀ।
ਇੱਕ ਸ਼ੁਕਰ ਹੋਇਆ ਰੱਬ ਦਾ ਕਿ ਰੱਬ ਦਾ ਘਰ ਹੀ ਜਿਹੜੀ ਦੁਨੀਆ ਦੀ ਬਚਤ ਹੋ ਗਈ ਹੈ, ਨਹੀਂ ਤੇ ਦੁਨੀਆ ਬੜੀ ਇੱਥੇ ਮੁੰਡੇ ਖਲੋਂਦੇ ਹੁੰਦੇ ਸਨ। ਅੱਜ ਕੋਈ ਨਹੀਂ ਸੀ ਹੈਗਾ, ਨਿਕਲ ਗਏ ਹਨ ਵਿੱਚੋਂ। ਇਹਨੇ ਆਵਾਜ਼ ਦਿੱਤੀ ਤੇ ਨਿਕਲ ਗਏ, ਨਹੀਂ ਤੇ ਸ਼ਾਇਦ ਪਤਾ ਨਹੀਂ ਕਿੰਨੇ ਕੁ ਇੱਥੇ ਹੋ ਜਾਂਦਾ ਕੋਈ ਮਾੜਾ ਕੰਮ।
ਮੇਰਾ ਨਾਮ ਜਨਕ ਹੈ ਜੀ। ਇਹਦਾ ਮਾਮਲਾ ਇਹ ਜੇ ਬਬਲਾ ਪ੍ਰਧਾਨ ਸੀ, ਉਹਨਾਂ ਨੇ ਜਿਹੜੀ ਗ੍ਰਾਂਟ ਆਈ ਸੀ, ਹਾਂਜੀ, ਸਾਨੂੰ ਕਹਿੰਦੇ ਸੀ ਵੀ ਆਪਾਂ ਲੈਂਟਰ ਪਾ ਦਾਂਗੇ। ਠੀਕ ਹੈ ਜੀ। ਉਹਨਾਂ ਨੇ ਸਾਡਾ ਲੈਂਟਰ ਨਹੀਂ ਪਾਇਆ। ਆਪਾਂ ਉਹਦੇ ਕੋਲ ਗਏ ਵੀ ਆ, ਚਾਰ ਪੰਜ ਬੰਦੇ ਇਕੱਠੇ ਕਰਕੇ ਗਏ ਆ, ਪ੍ਰਧਾਨ ਜੀ ਸਾਡੇ ਨਾਲ ਗਏ ਆ। ਉਹ ਕਹਿੰਦੇ ਜੀ ਤੁਹਾਡੇ ਜਿਹੜੇ ਆ ਨਾ ਅੱਜ ਹੋ ਜਾਏਗਾ, ਕੱਲ੍ਹ ਹੋ ਜਾਏਗਾ। ਜਿਹੜਾ ਤੁਹਾਡਾ ਕੈ ਕੈ ਕੋਣੀ ਆ, ਤੁਹਾਡਾ ਜਿਹੜਾ ਹੁਣ ਮੈਂ ਬਦਲ ਗਿਆ ਦਾ, ਉਹ ਇਹੋ ਹੀ ਗੱਲ ਕਹੀ ਜਾਂਦਾ ਸਾਨੂੰ, ਅਸੀਂ ਬਦਲ ਗਏ ਦੇ ਆ। ਨਹੀਂ ਲੱਗੀ ਜੀ, ਕੋਈ ਗ੍ਰਾਂਟ ਨਹੀਂ ਲੱਗੀ ਜੀ। ਜੇ ਗ੍ਰਾਂਟ ਲੱਗੀ ਹੁੰਦੀ ਕਿ ਫਿਰ ਸਾਡਾ ਲੈਂਟਰ ਕਿਉਂ ਡਿੱਗਦਾ ਜੀ?
ਹੂੰ।
ਲੈਂਟਰ ਵਾਸਤੇ ਗ੍ਰਾਂਟ ਆਈ ਦੀ, ਲੈਂਟਰ ਵਾਸਤੇ ਫਿਰ ਉਹਨਾਂ ਨੇ ਕ- ਕੋਈ ਲਾਇਆ ਨਹੀਂ, ਕੁਛ ਨਹੀਂ ਕੀਤਾ ਰਾ।
ਹੂੰ।
ਉਹਨਾਂ ਨੇ ਆਪੇ ਜੋ ਕੁਛ ਕੀਤਾ ਰਾ ਉਹੀ ਕੀਤਾ ਰਾ। ਸਾਡੇ ਵਾਸਤੇ ਕੋਈ ਹਾਜ਼ਰ ਹਾਜ਼ਰ ਹੀ ਨਹੀਂ ਕੀਤਾ ਰਾ। ਅਸੀਂ ਕਿ ਉਹਨਾਂ ਨੂੰ ਕਹੇ ਵੀ ਕਹਿੰਦੇ ਰਿਹਾ ਅਸੀਂ ਬਾਬੇ ਦੇ ਸੇਵਾ ਕਰਦੇ ਜੇ, ਸਾਨੂੰ ਦੱਸ ਦਿਓ। ਦਰਗਾਹ ਪੀਰ ਬਾਬਾ ਮਸੀਤ ਵਾਲੇ ਕੋਈ ਕਹਿੰਦੇ ਪਏ ਸੀ, ਮਸੀਤ ਵਾਲੇ ਸਰਕਾਰਾਂ ਦੀ ਹੈਗੀ ਜੇ।
ਮੇਰਾ ਨਾਂ ਜੀ ਗੌਰਵ ਕਲੋਤਰਾ ਜੀ। ਇਹ ਜਿਹੜੀ ਮਸੀਤ ਹੈ ਜੀ, ਬਹੁਤ ਪੁਰਾਣੀ ਹੈ ਔਰ ਸਾਡੇ ਬਜ਼ੁਰਗ ਦੱਸਦੇ ਉਹਨਾਂ ਤੋਂ ਪਹਿਲਾਂ ਤੋਂ ਹੀ ਬਣੀ ਹੋਈ ਹੈ। ਇਹ ਇਹ ਮੁਸਲਮਾਨੀ ਟਾਈਮ ਤੇ ਆਜ਼ਾਦ ਹੋਣ ਤੋਂ, ਦੇਸ਼ ਹੋਣ ਤੋਂ ਪਹਿਲਾਂ ਦੀ ਬਣੀ ਹੈ ਔਰ ਇਹਦੀ ਜਿਹੜੀ ਮੁਰੰਮਤ ਸੀ, ਜਿਹੜੀ ਹਾਲਤ ਸੀ, ਬਹੁਤ ਖਸਤਾ ਹੋ ਚੁੱਕੀ ਸੀ ਔਰ ਇਹਦੀ ਕੰਪਲੇਂਟ ਕਈ ਵਾਰ ਕੌਂਸਲਰਾਂ ਨੂੰ ਦਿੱਤੀ ਗਈ, ਜਿਹੜੇ ਮੌਜੂਦਾ ਕੌਂਸਲਰ ਸਨ, ਔਰ ਜਿਹੜੀ ਮੌਕੇ ਦੀ ਸਰਕਾਰ ਉਹਨਾਂ ਨੂੰ ਵੀ ਇਹ ਇਤਲਾਹ ਦਿੱਤੀ ਗਈ, ਪਰ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਔਰ ਇਹ ਤੁਸੀਂ ਦੇਖੋਗੇ, ਇਹ ਛੋਟੀਆਂ ਛੋਟੀਆਂ ਗਲੀਆਂ ਦੇ ਵਿੱਚ ਛੋਟੇ ਛੋਟੇ ਮਕਾਨ ਨੇ ਔਰ ਇੱਕ ਇਕਲੌਤਾ ਖਾਲੀ ਜਗ੍ਹਾ ਜਿਹਨੂੰ ਅਸੀਂ ਛੱਤ ਕੇ ਕੋਈ ਗਰੀਬ ਤਬਕੇ ਦਾ ਘਰ ਵੀ ਖੁਸ਼ੀ ਗਮੀ ਦਾ ਅਸੀਂ ਇੱਥੇ ਮੌਕੇ ਤੇ ਕੋਈ ਪ੍ਰੋਗਰਾਮ ਕਰ ਸਕਦੇ ਹਾਂ, ਪਰ ਕਿਸੇ ਵੀ ਸਰਕਾਰ ਨੇ, ਮਤਲਬ ਕਿ ਆ ਮੌਕੇ ਦੀ ਸਰਕਾਰ ਨੇ ਵੀ ਸਾਡਾ ਕੋਈ ਸਾਥ ਨਹੀਂ ਦਿੱਤਾ। ਸੋਨੀ ਸਾਹਿਬ ਨੇ ਅੰਦਰ ਮੋਟਰ ਲਵਾਈ, ਸਾਰਾ ਕੰਮ ਕੀਤਾ। ਸੋ ਅਸੀਂ ਇਹੋ ਗੁੰਜਾਇਸ਼ ਕਰਦੇ ਹਾਂ ਕਿ ਇਹ ਜਿਹੜਾ ਲੈਂਟਰ ਜਿਹੜਾ ਲੈਂਟਰ ਨਹੀਂ, ਜਿਹੜੀ ਡਾਟ ਬਣੀ ਹੋਈ, ਜਿਹੜੀ ਪਿਛਲੇ ਜ਼ਮਾਨੇ ਦੇ ਵਿੱਚ ਚੱਲਦਾ ਸੀ ਸਾਰਾ ਸਿਲਸਿਲਾ, ਉਹ ਬਣਿਆ ਹੋਇਆ ਸੀ, ਸੋ ਡਿੱਗ ਚੁੱਕਾ ਵਾ। ਅਸੀਂ ਇਹੋ ਅਪੀਲ ਕਰਦੇ ਹਾਂ ਕਿ ਇਹਨੂੰ ਮੁਰੰਮਤ ਕਰਾ ਕੇ ਜੋ ਕਿ ਜਾਨੀ ਮਾਨੀ ਨੁਕਸਾਨ ਨਾ ਹੋ ਸਕੇ। ਹੋਰ ਵੀ ਅੱਧੀ ਛੱਤ ਰਹਿ ਗਈ ਹੈ, ਉਹ ਵੀ ਡਿੱਗਣ ਵਾਲੀ ਹੈ। ਸੋ ਤੁਸੀਂ ਦੇਖੀ ਹੋਊਗੀ, ਨੁਕਸਾਨ ਨਾ ਹੋਵੇ, ਇਹਨੂੰ ਮੁਰੰਮਤ ਕਰਕੇ ਚੰਗੀ ਤਰ੍ਹਾਂ, ਜਿੱਥੇ ਇੰਨੇ ਇੰਨੇ ਪੈਸੇ ਬਰਬਾਦ ਹੋ ਰਹੇ ਨੇ, ਸੋ ਰੱਬ ਦੇ ਘਰ ਨੂੰ ਵੀ ਅਸੀਂ ਮਜ਼ਬੂਤ ਕਰੀਏ। ਸੋ ਸਾਡੇ ਜੰਜ ਘਰ ਵੀ ਪਿੱਛੇ ਹੈਗਾ ਵਾ, ਉਹ ਵੀ ਨਹੀਂ ਮੁਰੰਮਤ ਹੋ ਚੁੱਕੀ। ਸੋ ਇਹ ਮੁਰੰਮਤ ਹੋ ਜਾਊਗਾ, ਜੋ ਵੀ ਛੋਟਾ ਮੋਟਾ ਗਮੀ ਔਰ ਖੁਸ਼ੀ ਦਾ ਜੋ ਵੀ ਪ੍ਰੋਗਰਾਮ ਇਹ ਗਰੀਬ ਤਬਕਾ ਕਰ ਸਕੇ। ਸੋ ਇੰਨੀ ਕੁ ਅਪੀਲ ਕਰਦੇ ਹਾਂ ਕਿ ਇਹਨੂੰ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾ ਕੇ ਇਹਨੂੰ ਚੰਗੀ ਤਰ੍ਹਾਂ ਮੁਰੰਮਤ ਕੀਤਾ ਜਾਵੇ। ਦੇਖੋ ਜੀ, ਮੈਨੂੰ ਇਸ ਮਹੱਲੇ ਵਾਲਿਆਂ ਨੇ ਸਾਰਿਆਂ ਨੇ ਦੱਸਿਆ ਵਾ, ਸਾਰੇ ਇੱਥੋਂ ਦੇ ਹੀ ਰਹਿਣ ਵਾਲੇ ਜਿਹੜੇ ਲਾਗੇ ਲਾਗੇ ਸੀ, ਪੁਰਾਣੇ ਬਜ਼ੁਰਗਾਂ ਨੇ ਦੱਸਿਆ ਵਾ, ਜਿਹੜੇ ਜਿਹੜੇ ਅੱਜ ਤੋਂ ਆ ਜਿਹੜੇ ਪੰਜ ਸਾਲ ਪਿੱਛੇ ਕੌਂਸਲਰ ਬਬਲਾ ਜੀ ਸੀ, ਇਹ ਦੱਸਦੇ ਨੇ ਕਿ ਉਹਨਾਂ ਦੇ ਕੋਲ ਗ੍ਰਾਂਟ ਤਿੰਨ ਲੱਖ ਜਾਂ ਚਾਰ ਲੱਖ ਰੁਪਏ ਆਈ ਸੀ, ਉਹ ਵਾਪਸ ਚਲ ਗਈ ਹੈ, ਜਾਂ ਬਬਲਾ ਪ੍ਰਧਾਨ ਜੀ ਨਹੀਂ ਬਣਾ ਸਕੇ ਜਾਂ ਕੋਈ ਵੀ ਹੈ, ਇਹ ਰੀਜ਼ਨ ਉਹਨਾਂ ਨੂੰ ਜ਼ਿਆਦਾ ਪਤਾ ਵਾ। ਸੋ ਅਸੀਂ ਇਹੋ ਅਪੀਲ ਕਰਦੇ ਹਾਂ ਕਿ ਜੇ ਇਹ ਬਣ ਜਾਂਦਾ ਤੇ ਵਧੀਆ ਰਹਿਣਾ ਸੀ। ਮੈਂ ਦੇਖੋ ਜੀ ਇਹੋ ਕਹਿਣ ਡਿਆ ਵਾਂ ਕਿ ਕੋਈ ਵੀ ਹਾਦਸਾ ਹੋਣ ਤੋਂ ਪਹਿਲਾਂ ਹੀ, ਜਾਨੀ ਮਾਲੀ ਨੁਕਸਾਨ ਹੋਣ ਤੋਂ ਪਹਿਲਾਂ ਹੀ ਇਸ ਦੀ ਮੁਰੰਮਤ ਕਰਾਈ ਜਾਵੇ, ਕਿਉਂਕਿ ਇਸ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਕਾਫੀ ਖਸਤਾ ਹਾਲਤ ਹੋ ਚੁੱਕੀ ਹੈ। ਜੇ ਕੰਧਾਂ ਵੀ ਡਿੱਗੀਆਂ ਇੱਧਰ ਉੱਧਰ ਤੇ ਕਿਸੇ ਦੇ ਉੱਤੇ ਡਿੱਗ ਗਈਆਂ, ਉਹ ਜਾਨੋਂ ਮਰ ਸਕਦਾ ਵਾ ਬੰਦਾ। ਜ਼ਰੂਰੀ ਨਹੀਂ ਅਸੀਂ ਮਰਨ ਤੋਂ ਬਾਅਦ ਹੀ ਇਹਨੂੰ ਮਤਲਬ ਕਿ ਸਹੀ ਕਰਾਉਣਾ ਵਾ, ਇਹਨੂੰ ਪਹਿਲਾਂ ਵੀ ਨਜ਼ਰ ਦੇ ਵਿੱਚ ਲਿਆਂਦਾ ਜਾਵੇ ਸਰਕਾਰ ਦੇ, ਔਰ ਸਰਕਾਰ ਇਹਦੀ ਖਾਸ ਧਿਆਨ ਦੇਵੇ। ਸਾਡੇ ਇੱਥੋਂ ਦੇ ਐਮ ਐਲ ਏ ਆ, ਉਹ ਧਿਆਨ ਦੇਣ। ਸੋ ਇੰਨੀ ਅਪੀਲ ਕਰਦੇ ਹਾਂ ਜੀ।
ਦੇਖੋ, ਮੈਂ ਕੌਂਸਲਰ ਸੀ ਨਹੀਂ ਸੀ, ਹਾਲੇ ਵੀ ਉੱਥੋਂ ਦਾ ਮੌਜੂਦਾ ਕੌਂਸਲਰ ਹੈਗਾ। ਜਿੰਨੀ ਦੇਰ ਇਲੈਕਸ਼ਨ ਨਹੀਂ ਹੁੰਦਾ, ਉਨੀ ਦੇਰ ਮੈਂ ਉੱਥੋਂ ਦਾ ਕੌਂਸਲਰ ਹੈ। ਪਰ ਹਾਲੇ ਤੱਕ ਮੈਨੂੰ ਕੋਈ ਇਨਫੋਰਮੇਸ਼ਨ, ਕੋਈ ਮੈਨੂੰ ਕੋਈ ਨਾ ਉੱਥੋਂ ਫੋਨ ਆਇਆ। ਜਿਹੜੀ ਤੁਸੀਂ ਪੰਜ ਲੱਖ ਦੀ ਗੱਲ ਕਰਦੇ, ਪੰਜ ਲੱਖ ਨਹੀਂ ਸੀ, ਜ਼ਿਆਦਾ ਪੈਸੇ ਸੀ। ਉਹ ਪਲੂਮੈਂਟ ਟਰਸਟ ਵੱਲੋਂ ਪੈਸੇ ਪਾਸ ਹੋਏ ਸੀ ਜਦੋਂ ਮੈਂ ਪਲੂਮੈਂਟ ਦਾ ਟਰਸਟੀ ਸਾਂ। ਮੈਂ ਉਹ ਪੈਸਿਆਂ ਦੇ ਵਿੱਚੋਂ ਲਗਭਗ ਪੰਦਰਾਂ ਲੱਖ ਰੁਪਏ ਦਾ ਮੈਂ ਕੰਮ ਕਰਾਇਆ, ਜਿਹੜਾ ਤੁਹਾਡਾ ਕਬੀਰ ਮੰਦਰ ਛੋਟਾ ਹਰੀਪੁਰੇ ਦਾ, ਅਤੇ ਪੰਜ ਕੁ ਲੱਖ ਦਾ ਕੰਮ ਕਰਾਇਆ, ਪੰਜ ਤੋਂ ਸੱਤ ਲੱਖ, ਅੱਠ ਲੱਖ ਦਾ ਤੁਹਾਡਾ ਨਾਭਾ ਦਾਸ ਮੰਦਰ ਦਾ, ਉਹ 'ਚ ਸ਼ਿਵਾਲੇ ਮੰਦਰ ਦਾ ਕਰਾਇਆ, ਵਾਲਮੀਕ ਮੰਦਰ ਦਾ ਕਰਾਇਆ। ਇਹ ਜਿਹੜੇ ਪੈਸੇ ਹੁੰਦੇ ਨਾ ਜੀ, ਇਹ ਪੈਸੇ ਹੁੰਦੇ ਆ ਸਰਕਾਰ ਵੱਲੋਂ ਮਨਜ਼ੂਰਾਂ ਹੁੰਦੇ, ਇਹਦਾ ਟੈਂਡਰ ਲੱਗਦਾ, ਟੈਂਡਰ ਲੱਗ ਕੇ ਕੋਈ ਕੰਪਨੀ ਨੂੰ ਮਿਲਦਾ, ਉਹ ਕਿਸੇ ਕੰਟਰੈਕਟਰ ਨੂੰ ਮਿਲਦਾ। ਉਹਦਾ ਕੰਟਰੈਕਟਰ ਹੁੰਦਾ, ਉਹ ਕੰਮ ਕਰਦਾ ਆ, ਉਹ ਜਿੰਨਾ ਕੰਮ ਕਰਦਾ ਉਹਦਾ ਜੇਈ, ਐਸ ਡੀ ਓ, ਐਕਸੀਅਨ, ਐਸ ਸੀ, ਸਾਰੇ ਅਫਸਰ ਜਿਹੜੇ ਉਹਨਾਂ ਦੀ ਨਿਗਰਾਨੀ 'ਚ ਕੰਮ ਹੁੰਦਾ ਹੈ। ਉਹ ਜਿੰਨਾ ਕੰਮ ਕਰਦਾ ਉਹਦਾ ਬਿੱਲ ਪਾਸ ਹੁੰਦਾ, ਉਹਨੂੰ ਤਿੰਨ ਮਹੀਨੇ ਲੱਗੇ, ਚਾਰ ਮਹੀਨੇ ਲੱਗੇ, ਉਹ ਪੇਮੈਂਟ ਪੇਮੈਂਟ ਸਿੱਧੀ ਜਿਹੜੀ ਆ ਉਹ ਠੇਕੇਦਾਰ ਦੇ ਅਕਾਊਂਟ 'ਚ ਜਾਂਦੀ ਹੈ। ਉਹਨਾਂ ਦੀ ਇੱਕ ਥੋੜ੍ਹੀ ਜਿਹੀ ਨਦਾਨੀ ਸੀ, ਉਹ ਬੇਵਕੂਫੀ ਸੀ, ਜਿਹੜੇ ਉੱਥੋਂ ਦੇ ਚਾਰ ਪੰਜ ਮੋਹਤਬਰ ਬੰਦੇ ਅੱਗੇ ਲੱਗੇ ਸੀ। ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਮਸਜਿਦ ਜਿਹੜੀ ਹੈ ਨਕਾਰਾ ਹੋ ਚੁੱਕੀ ਦੀ ਹੈ, ਕਿਸੇ ਵੇਲੇ ਵੀ ਕਿਸੇ ਵੇਲੇ ਵੀ ਇੱਥੇ ਨਾ ਇਹ ਛੱਤ ਡਿੱਗ ਸਕਦੀ ਹੈ। ਤੇ ਇਹਨਾਂ ਨੇ ਮੇਰੀ ਇੱਕ ਗੱਲ ਵੀ ਨਹੀਂ ਮੰਨੀ। ਇਹ ਮੈਨੂੰ ਕਹਿੰਦੇ ਸੀ ਵੀ ਸਾਨੂੰ ਕੈਸ਼ ਪੈਸੇ ਦੇਵੋ। ਮੇਰੇ ਕੋਲ ਕੈਸ਼ ਪੈਸੇ ਦੇਣ ਦਾ ਕੋਈ ਵੀ ਲਾ ਕਾਨੂੰਨ ਕੋਈ ਐਸਾ ਨਹੀਂ ਹੈਗਾ ਕਿ ਜਿਹੜਾ ਆਪਾਂ ਸਿੱਧਾ ਕੈਸ਼ ਪੈਸੇ ਦੇ ਸਕਦੇ ਹਾਂ ਇਹਨਾਂ ਨੂੰ। ਆਪਾਂ ਕੋਈ ਕੈਸ਼ ਪੈਸਾ ਨਹੀਂ ਦਿੱਤਾ। ਮੈਂ ਇਹਨਾਂ ਨੂੰ ਕਿਹਾ ਕਿ ਸਰਕਾਰੀ ਪੈਸੇ ਨੇ, ਟੈਂਡਰ ਲੱਗਾ ਇਹਦਾ, ਇਹਦਾ ਕੰਮ ਕਰਵਾ ਲਓ। ਇਹ ਕਹਿੰਦੇ ਨਹੀਂ, ਪੈਸੇ ਸਾਨੂੰ ਕੈਸ਼ ਦੇਵੋ। ਇੱਕ ਉੱਥੇ ਹੈਗਾ ਸੀ ਉਹ ਨਾਂ ਦਾ ਵਿਅਕਤੀ ਹੈਗਾ ਸੀ, ਨਾਂ ਮੈਨੂੰ ਦਿਮਾਗ ਚੋਂ ਨਿਕਲ ਗਿਆ, ਮੈਂ ਤੁਹਾਨੂੰ ਦੱਸਦਾ ਕੋਈ ਬਾਅਦ 'ਚ। ਆਹ ਤਿੰਨ ਚਾਰ ਬੰਦੇ ਅੱਗੇ ਲੱਗੇ ਸੀ ਉੱਥੇ। ਇਹਨਾਂ ਨੂੰ ਮੈਂ ਬੜਾ ਕਿਹਾ ਕਿ ਕੰਮ ਕਰਾ ਲਓ, ਇਹਨਾਂ ਨੇ ਮੇਰਾ ਕੰਮ ਉੱਥੇ ਕੰਮ ਨਹੀਂ ਕਰਨ ਦਿੱਤਾ। ਹੁਣ ਮੈਂ ਇਲਾਕੇ ਦੀ ਮਰਜ਼ੀ ਤੋਂ ਬਗੈਰ ਕੰਮ ਨਹੀਂ ਸੀ ਕਰ ਸਕਦਾ। ਉਹ ਬਾਕੀ ਪੈਸਿਆਂ ਦੇ ਵਿੱਚੋਂ ਸਾਰੀਆਂ ਜਿਹੜੇ ਮੰਦਰ ਦਾ, ਅੱਗੋਂ ਉਹਦਾ ਦੋ ਮੰਦਰਾਂ ਦਾ, ਉੱਥੇ ਵਾਲਮੀਕ ਮੰਦਰ ਦਾ, ਸਾਰੇ ਸ਼ਿਵਾਲੇ ਦਾ, ਸਾਰਿਆਂ ਦਾ ਕੰਮ ਹੋਇਆ, ਸਿਰਫ ਇਹੋ ਹੀ ਕੰਮ ਰਹਿ ਗਏ ਸੀ। ਉਸ ਤੋਂ ਬਾਅਦ ਜਿਹੜੀ ਹੈ ਇਲੈਕਸ਼ਨ ਆ ਗਿਆ, ਕੋਰਟ ਲੱਗ ਗਿਆ। ਕੋਰਟ ਲੱਗਣ ਦੇ ਵਿੱਚ ਕੰਮ ਨਹੀਂ ਹੁੰਦਾ, ਸਰਕਾਰ ਬਦਲ ਗਈ। ਬਾਕੀ ਪੈਸੇ ਜੇ ਮੈਨੂੰ ਨਹੀਂ ਪਤਾ, ਇਹ ਪਲੂਮੈਂਟ ਟਰਸਟ ਤੋਂ ਹੀ ਪਤਾ ਕਰ ਸਕਦੇ ਜੇ ਟੋਟਲ ਕਿੰਨੇ ਦਾ ਕੰਮ ਹੋਇਆ, ਕਿੰਨਾ ਬਕਾਇਆ ਬਚਿਆ, ਕਿੰਨਾ ਬਿੱਲ ਬਣਿਆ ਉਹਦਾ। ਉਹ ਪੈਸੇ ਜਿਹੜੇ ਸਰਕਾਰ ਨੂੰ ਪਤਾ ਹੈ, ਸਰਕਾਰ ਨੇ ਬਾਕੀ ਪੈਸੇ ਜਿਹੜੇ ਆਪਣੇ ਖਾਤੇ 'ਚ ਵਾਪਸ ਮੰਗਾ ਲਏ ਸੀ।